ਸੀਨੀਅਰ ਕਪਤਾਨ ਪੁਲਿਸ ਅੰਮ੍ਰਿਤਸਰ ਦਿਹਾਤੀ ਮਾਨਯੋਗ ਸ਼੍ਰੀ ਮਨਿੰਦਰ ਸਿੰਘ IPS ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਪਵਨ ਕੁਮਾਰ DSP Majitha ਅਤੇ SI Jaswinder Singh SHO ਥਾਣਾ ਕੱਥੂ ਨੰਗਲ ਦੀ ਅਗਵਾਈ ਹੇਠ ਇੱਕ ਸੰਵੇਦਨਸ਼ੀਲ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਫ਼ੋਨ ਰਾਹੀਂ 10 ਲੱਖ ਰੁਪਏ ਦੀ ਮੰਗ ਅਤੇ ਜਾਨੋਂ ਮਾਰਨ ਦੀ ਧਮਕੀ ਦੇਣ ਵਾਲੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਪੰਧੇਰ ਅਤੇ ਰਣਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਚਵਿੰਦਾ ਦੇਵੀ।
ਮੇਰਾ ਨਾਮ ਜੱਜ ਸਿੰਘ ਹੈ, ਪਿੰਡ ਰਾਮਦਵਾਲੀ ਹਿੰਦੂਆਂ, ਸਨ of Hardev Singh. ਮੈਨੂੰ 26 ਤਰੀਕ ਨੂੰ 10 ਵਜੇ 21 ਮਿੰਟ 'ਤੇ ਇੱਕ ਫੋਨ ਆਉਂਦਾ। ਉਹਦੇ ਵਿੱਚ ਮੈਨੂੰ ਪੁੱਛਦੇ, ਤੂੰ ਜੱਜ ਸਿੰਘ ਬੋਲਦਾ? ਮੈਂ ਹਾਂਜੀ, ਜੱਜ ਸਿੰਘ ਬੋਲਦਾ ਹਾਂ। ਉਹ ਕਹਿੰਦੇ, ਤੇਰੀ ਕਰਿਆਨੇ ਦੀ ਦੁਕਾਨ? ਹਾਂਜੀ, ਮੈਂ ਦੁਕਾਨ ਕਰਿਆਨੇ ਦੀ ਹੈ। ਕਹਿੰਦੇ, 10 ਲੱਖ ਰੁਪਈਆ ਤਿਆਰ ਰੱਖੀਂ, ਪਰਸੋਂ ਸਾਡੇ ਬੰਦੇ ਆਉਣਗੇ ਅਤੇ ਤੇਰੇ ਕੋਲ ਲੈ ਜਾਣਗੇ। ਅਤੇ ਇਸ ਤੋਂ ਬਾਅਦ ਮੈਨੂੰ ਫੋਨ ਇੱਦਾਂ ਬਾਰ ਬਾਰ ਆਉਂਦੇ ਰਹੇ। ਫਿਰ ਆਪਾਂ ਰਿਪੋਰਟ ਦਰਜ ਕਰਵਾਈ 28 ਤਰੀਕ ਨੂੰ ਅਤੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਛਾਣਬੀਣ ਕਰਕੇ ਜਿਹੜੇ ਮੁਲਜ਼ਮ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਅਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਪੁਲਿਸ ਮੁਲਾਜ਼ਮਾਂ ਦਾ, SSP ਸਾਹਿਬ ਦਾ, SHO Kathu Nangal ਦਾ, DSP ਸਾਹਿਬ ਦਾ, ASI Chawinda ਦੇਵੀ ਦਾ, ਸਾਰੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਮੈਂ ਜੱਜ ਸਿੰਘ ਦਾ ਬ੍ਰਦਰ, ਪਿੰਡ ਰਾਮਦੁਆਰੀ ਹਿੰਦੂਆਂ, ਸਨ of Hardev Singh. ਸਾਨੂੰ 26 ਤਰੀਕ ਨੂੰ ਇੱਕ ਕਾਲ ਆਉਂਦੀ ਆ ਜੀ, ਜਿਹਦੇ ਵਿੱਚ 10 ਲੱਖ ਦੀ ਫਿਰੌਤੀ ਮੰਗਦਾ ਆ। ਉਸ ਤੋਂ ਬਾਅਦ ਦੋ ਵਾਰੀ ਕਾਲ ਆਉਂਦੀ, ਫੋਨ ਤੇ ਮੰਨ ਲਓ ਗੱਲ ਹੋ ਗਈ। ਬਾਅਦ 'ਚ ਸਾਨੂੰ 28 ਤਰੀਕ ਨੂੰ ਫਿਰ ਫੋਨ ਆਉਂਦੀ ਹੈ ਯਾਰ ਕੋ ਕਹਿੰਦਾ ਜੀ 10 ਲੱਖ ਰੁਪਇਆ ਤਿਆਰ ਰੱਖੋ, ਮੈਂ ਆ ਰਿਹਾ ਆ। ਅਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਆ, ਪੁਲਿਸ ਥਾਣਾ ਕੱਥੂ ਨੰਗਲ ਤੇ ਸਾਡਾ ਪੁਲਿਸ ਨੇ ਬਹੁਤ ਸਾਥ ਦਿੱਤਾ ਆ। SSO ਸਾਹਿਬ ਤੇ ਪੁਲਿਸ ਇੰਚਾਰਜ ਚੌਂਕੀ, SSP ਸਾਹਿਬ, DSP ਸਾਹਿਬ ਨੇ ਬਹੁਤ ਸਾਥ ਦਿੱਤਾ। 24 ਘੰਟਿਆਂ ਦੇ ਵਿੱਚ ਸਾਡਾ ਕੇਸ ਹੈਂਡਲ ਕੀਤਾ ਆ। ਪੁਲਿਸ ਦਾ ਬਹੁਤ ਬਹੁਤ ਧੰਨਵਾਦ। 20 ਘੰਟਿਆਂ ਦੇ ਵਿੱਚ ਦੋਸ਼ੀ ਗ੍ਰਿਫਤਾਰ ਕੀਤੇ ਆ। ਯਾਨੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਕੱਥੂ ਨੰਗਲ। ਮਿਤੀ 28/6/2025 ਨੂੰ ਸਾਨੂੰ ਜੱਜ ਸਿੰਘ ਵਾਸੀ ਰਾਮਦਵਾਲੀ ਹਿੰਦੂਆਂ ਵੱਲੋਂ ਇਤਲਾਹ ਮਿਲੀ ਕਿ ਉਸ ਨੂੰ ਥ੍ਰੈਟਨਿੰਗ ਕਾਲਾਂ ਆ ਰਹੀਆਂ ਤੇ 10 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਸਾਡੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤੇ ਮਾਨਯੋਗ SSP ਸ੍ਰੀ ਮਨਿੰਦਰ ਸਿੰਘ, DSP ਸਾਹਿਬ ਸ੍ਰੀ ਪਵਨ ਕੁਮਾਰ ਜੀ ਅਤੇ ਬਾਕੀ ਸਟਾਫ ਵੱਲੋਂ ਇਸ ਦੀ ਪੂਰੀ ਡੂੰਘਾਈ ਨਾਲ ਤੇ ਟੈਕਨੀਕਲ ਔਰ ਹਿਊਮਨ ਰਿਸੋਰਸ ਰਾਹੀਂ ਇਹਦੀ ਤਫਤੀਸ਼ ਕੀਤੀ ਗਈ, ਜੋ ਇਸ ਮੁਕੱਦਮੇ ਨੂੰ 24 ਘੰਟਿਆਂ ਵਿੱਚ ਹੱਲ ਕਰਕੇ ਮੁਕੱਦਮਾ ਦੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਤੇ ਚੌਥਾ ਦੋਸ਼ੀ ਜੋ ਕੈਨੇਡਾ 'ਚ ਰਹਿ ਰਿਹਾ ਹੈ, ਉਸ ਦੀ ਐਲਓਸੀ ਜਾਰੀ ਕਰ ਦਿੱਤੀ ਗਈ ਹੈ। ਤੇ ਇਹਦੇ 'ਚ ਇੱਕ ਵਰਣਨਯੋਗ ਗੱਲ ਇਹ ਵੀ ਹੈ ਵੀ ਇੱਕ ਦੋਸ਼ੀ ਜਿਹੜਾ ਉਹ ਰਾਮਦੁਆਰੀ ਹਿੰਦੂਆਂ ਦਾ ਸੀ, ਜਿਹਨੇ ਇਹਨਾਂ ਦੁਕਾਨ ਦੀ ਸਾਰੀ ਰਿਪੋਰਟ ਦਿੱਤੀ ਵੀ ਇਹ ਬੰਦੇ ਇਦਾਂ ਦੇ, ਇਹਨਾਂ ਕੋਲ ਪੈਸੇ ਹੈਗੇ ਆ, ਤੇ ਉਹਨੇ ਪਵਨਦੀਪ ਨੂੰ ਗਾਂਹ ਇਤਲਾਹ ਦਿੱਤੀ। ਪਵਨਦੀਪ ਨੇ ਫਿਰ ਗਾਂਹ ਕਾਲ ਕਰਾਈ ਬਾਹਰ ਕੈਨੇਡਾ ਤੋਂ ਤੇ ਬਾਕੀ ਇਹਨਾਂ ਮੁਦਈਆਂ ਨੂੰ ਇਨਸਾਫ ਦਵਾਇਆ ਗਿਆ ਵਾ। ਇਸ ਮੁਕੱਦਮਾ ਵਿੱਚ ਦੱਸਣਯੋਗ ਗੱਲ ਇਹ ਹੈ ਕਿ ਮੁਕੱਦਮਾ ਜ਼ਿਆਦਾ ਮੇਨ ਦੋਸ਼ੀ ਪਵਨਦੀਪ ਸਿੰਘ, ਜਿਸ ਦੇ ਪਿਤਾ ਨੇ ਫਾਰਚੂਨਰ ਗੱਡੀ ਲਈ ਸੀ, ਇਸ ਨੇ ਉਹਨਾਂ ਦੇ ਮਾਤਾ ਪਿਤਾ ਦੇ ਇਜਾਜ਼ਤ ਤੋਂ ਬਗੈਰ ਹੀ ਇੱਥੇ 3 ਲੱਖ ਦਾ ਲੋਨ ਲੈ ਲਿਆ, ਜੋ ਇਹਦੇ ਮਾਤਾ ਪਿਤਾ ਨੂੰ ਪਤਾ ਲੱਗਣ ਤੇ ਉਹ ਇਹਨਾਂ ਨੂੰ ਗੁੱਸੇ ਹੋਏ। ਇਹ ਫਿਰ ਘਰੋਂ 15-16 ਦਿਨ ਤੋਂ ਘਰੋਂ ਚਲੇ ਗਿਆ ਸੀ ਬਾਹਰ। ਇਹਨੇ ਫਿਰ ਉਹ ਲੋਨ ਉਤਾਰਨ ਲਈ ਕੀਤਾ ਵੀ ਮੈਂ ਫਿਰੌਤੀ ਲੈ ਕੇ ਤੇ ਲੋਨ ਉਤਾਰ ਕੇ ਤੇ ਆਪਣਾ ਘਾਟਾ ਪੂਰਾ ਕਰਨਾ। ਗ੍ਰਿਫਤਾਰ ਦੋਸ਼ੀ ਤਿੰਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ, ਹੋਰ ਪਹਿਲਾਂ ਇਹਨਾਂ ਨੇ ਕਿੰਨਿਆਂ ਕੁ ਲੋਕਾਂ ਨੂੰ ਕਾਲਾਂ ਕੀਤੀਆਂ ਤੇ ਕਿੰਨਿਆਂ ਕੁ ਲੋਕਾਂ ਕੋਲ ਠੱਗੀਆਂ ਮਾਰੀਆਂ।